ਅਸੀਂ ਨਾ ਪੰਜਾਬ ਦੇ ਵਿੱਚ ਅੰਧ ਵਿਸ਼ਵਾਸਾਂ ਦੀ ਗੱਲ ਕਰਦੇ ਹਾਂ ਜਾਂ ਹੱਦੋਂ ਵੱਧ ਬੇਲੋੜੇ ਵਿਸ਼ਵਾਸਾਂ ਦੀ ਗੱਲ ਕਰਦੇ ਹਾਂ, ਪਰ ਉਹ ਇਕੱਲੇ ਪੰਜਾਬ ਦੇ ਵਿੱਚ ਨਹੀਂ ਆ, ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆ। ਅਸੀਂ ਗਏ ਸੀ ਬੈਲਜੀਅਮ ਦੇ ਵਿੱਚ, ਉੱਥੇ ਇੱਕ ਥਾਂ ਦੇ ਉੱਤੇ ਨਾ ਕੰਧ ਦੇ ਵਿੱਚ ਇੱਕ ਮੂਰਤੀ ਆ ਜਿਹੜੀ ਉਹ ਫਿੱਟ ਕੀਤੀ ਹੋਈ ਆ ਤੇ ਲੋਕਾਂ ਦੇ ਵੱਲੋਂ ਉੱਥੇ ਖੜ ਕੇ ਉਸ ਮੂਰਤੀ ਦੇ ਉੱਤੇ ਹੱਥ ਫੇਰਿਆ ਜਾ ਰਿਹਾ ਸੀ। ਅਸੀਂ ਪੁੱਛਿਆ ਵੀ ਭਾਈ ਇਹ ਕੀ ਮਾਜਰਾ ਕੀ ਆ? ਉਹ ਕਹਿੰਦੇ ਵੀ ਭਾਈ ਜਿਹੜੇ ਇਸ ਮੂਰਤੀ ਦੇ ਉੱਤੇ ਹੱਥ ਫੇਰਨ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਮੈਂ ਸੋਚਿਆ ਵੀ ਭਾਈ ਜਿਵੇਂ ਇੱਥੇ ਆ ਜਾਂ ਵਿਸ਼ਵਾਸ ਕਹਿ ਲਈਏ ਜਾਂ ਅੰਧ ਵਿਸ਼ਵਾਸ ਕਹਿ ਲਈਏ, ਉਵੇਂ ਹੀ ਸਾਡੇ ਪੰਜਾਬ ਤੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਆ। ਹਾਲਾਂਕਿ ਭਾਰਤ ਦੇ ਵਿੱਚ ਤਾਂ ਬੇਲੋੜਾ ਬਹੁਤ ਆ ਨਾ, ਕਿਸੇ ਦੇ ਸਿਰ 'ਚ ਭੂਤ ਵੜੀ ਜਾਂਦੀ ਆ, ਕੋਈ ਐਂ ਕਰਨ ਤੋਂ ਬਾਅਦ ਹਿੱਲ ਹਿੱਲ ਕੇ ਨੱਚ ਨੱਚ ਕੇ ਇਲਾਜ ਕਰਵਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਇਸ ਗੱਲ ਤੇ ਹੈਰਾਨ ਹੁੰਦਾ ਵੀ ਜਿੰਨੀਆਂ ਚੜੇਲਾਂ, ਜਿੰਨੀਆਂ ਭੂਤਾਂ, ਜਿੰਨੇ ਬਾਬੇ, ਉਹ ਸਾਰਾ ਕੁਝ ਭਾਰਤੀ ਬੰਦਿਆਂ ਦੇ ਢਿੱਡ ਦੇ ਵਿੱਚ ਹੀ ਕਿਉਂ ਵੜਦੇ ਆ? ਖੈਰ, ਜਦੋਂ ਅਸੀਂ ਇਸ ਵੇਲੇ ਮਨੀਲਾ ਦੇ ਵਿੱਚ ਆ, ਇਹ ਹੈਗਾ ਜੀ ਮਾਲ ਆਫ ਏਸ਼ੀਆ, ਮਨੀਲਾ ਦੇ ਵਿੱਚ ਮਾਲ ਆਫ ਏਸ਼ੀਆ, ਇਹ ਬਹੁਤ ਵੱਡਾ, ਕਹਿੰਦੇ ਵੀ ਏਸ਼ੀਆ ਦਾ ਸਭ ਤੋਂ ਵੱਡਾ ਮਾਲ ਆ, ਮੈਂ ਸਹੀ ਕਹਿ ਰਿਹਾ ਜੀ? ਤੇ ਕਹਿੰਦੇ ਵੀ ਆ ਜਿਹੜਾ ਉਹਦਾ ਸੀ ਸਾਈਡ ਵਾਲਾ, ਯਾਨੀ ਕਿ ਸਮੁੰਦਰੀ ਪਾਸਾ, ਰਾਤ ਦਾ ਵੇਲਾ ਇੱਥੇ ਲਗਭਗ ਦਸ ਸਾਢੇ ਦਸ ਵਜੇ ਦਾ ਸਮਾਂ ਹੋਊਗਾ ਤੇ ਇਹ ਸ਼ਾਇਦ ਤੁਹਾਨੂੰ ਦਿਸੇ ਘੱਟ, ਪਰ ਜਿਹੜੀ ਤੁਹਾਨੂੰ ਆਹ ਵੱਟ ਜੀ ਦਿਸਦੀ ਆ, ਉਹ ਮੈਂ ਥੋੜਾ ਜਿਹਾ ਆਹ ਵੱਟ ਆ ਨਾ ਜਿਹੜੀ, ਇਹ ਜਿਹੜੀ ਵੱਟ ਦਿਸਦੀ ਆ, ਇਹ ਅਸਲ ਦੇ ਵਿੱਚ ਸਮੁੰਦਰ ਨੂੰ ਭਰ ਰਹੇ ਆ। ਇਹ ਇਹਨੂੰ ਭਰ ਕੇ, ਇਹਨੂੰ ਪੂਰ ਕੇ ਤੇ ਬਾਅਦ ਦੇ ਵਿੱਚ ਇਹਨਾਂ ਨੇ ਇਹੋ ਜਿਹੇ ਬਹੁਤ ਵੱਡੇ ਸਟੋਰ, ਇਹੋ ਜਿਹੇ ਮਾਲ ਆ ਜਿਹੜੇ ਉਹ ਇੱਥੇ ਬਣ ਜਾਣੇ ਆ। ਯਾਨੀ ਕਿ ਦੇਖੋ ਇਹਨਾਂ ਦੇ ਕੋਲੇ ਤਾਕਤ ਤਾਂ ਹੈ ਨਾ, ਆਪਾਂ ਚਿੜੀ ਦੇ ਪਹੁੰਚ ਜਿਹੜੇ ਜਿਹੜੇ ਦੇਸ਼ ਮੰਨਦੇ ਆ। ਜੇ ਪੰਜ ਪੰਜਾਬ ਦੀ ਆਬਾਦੀ ਜੋੜ ਲਈਏ, ਪੰਜ ਪੰਜਾਬਾਂ ਦੀ, ਤਾਂ ਇਹ ਫਿਲਪਾਈਨ ਪੂਰਾ ਬਣ ਜਾਂਦਾ। ਪੰਜ ਪੰਜਾਬਾਂ ਦੀ ਆਬਾਦੀ ਜਿੰਨਾ, ਯਾਨੀ ਕਿ ਮੇਰਾ ਖਿਆਲ ਵੀ ਪੰਦਰਾਂ ਕਰੋੜ ਦੀ ਆਬਾਦੀ ਹੋਊਗੀ ਲਗਭਗ ਇੱਥੋਂ ਦੀ, ਤੇ ਪੰਜਾਬ ਦੀ ਆਬਾਦੀ ਲਗਭਗ ਤਿੰਨ ਕਰੋੜ ਆ। ਪੰਜ ਪੰਜਾਬ ਇਕੱਠੇ ਕਰ ਲਓ, ਇੱਕ ਦੇਸ਼ ਬਣ ਜਾਂਦਾ। ਇਹਨਾਂ ਨੇ ਸਮੁੰਦਰ ਭਰਨੇ ਸ਼ੁਰੂ ਕਰਤੇ, ਸਮੁੰਦਰ ਭਰੀ ਜਾਂਦੇ ਆ, ਸਮੁੰਦਰ ਭਰ ਭਰ ਕੇ ਬੱਚਿਆਂ ਦੇ ਸ਼ਾਪਿੰਗ ਮਾਲ ਬਣਾਈ ਜਾਂਦੇ। ਪਰ ਜਿਹੜਾ ਮੇਰਾ ਮਸਲਾ ਸੀਗਾ ਉਹ ਇਹ ਹੈ ਜੀ ਕਿ ਅਸੀਂ ਆਹ ਚੀਜ਼ ਦੇਖੀ ਆ, ਆਹ ਮੇਰੇ ਲਈ ਹੈਰਾਨੀ ਵਾਲੀ ਗੱਲ ਵੀ ਮੇਰੇ ਤਾਂ ਟੈਚੀ ਨੂੰ ਵੀ ਜਿੰਦੀ ਹੈ ਨਹੀਂ, ਉਹ ਵੀ ਗਵਾਚ ਗਈ। ਇੱਥੇ ਜਿੰਦੇ ਤੇ ਜਿੰਦੀਆਂ ਹੀ ਆ, ਜਿੰਦੇ ਤੇ ਜਿੰਦੀਆਂ। ਪਹਿਲਾਂ ਮੈਂ ਬਾਈ ਜੀ ਨੂੰ ਕਿਹਾ, ਮੈਂ ਆਖਿਆ ਯਾਰ ਇੱਕ ਅੱਧੀ ਜਿੰਦੀ ਲੈ ਲਓ ਮੈਨੂੰ। ਕਹਿੰਦੇ ਵੀ ਨਹੀਂ, ਇਹ ਪਿਆਰ ਦੀਆਂ ਜਿੰਦੀਆਂ ਕਹਿੰਦੇ। ਮੈਂ ਕਿਹਾ ਵੀ ਇਹ ਕੀ ਮਾਜਰਾ ਆ? ਦੇਖੋ ਜੰਗਾਲ ਖਾਦੇ ਜਿੰਦੇ ਆ, ਇਹ ਪਤਾ ਨਹੀਂ ਕਿੰਨੇ ਕ ਵਰਿਆਂ ਦੇ ਲੱਗੇ ਹੋਣਗੇ, ਕਿੰਨੇ ਕ ਦਹਾਕਿਆਂ ਦੇ ਲੱਗੇ ਹੋਣਗੇ, ਪਰ ਆ ਤੁਸੀਂ ਦੇਖੋ ਸਾਰੀ ਲਾਈਨ ਆ ਨਾ ਜਿਹੜੀ ਆਹ, ਇਹ ਤੁਹਾਨੂੰ ਜਿੰਦੇ ਤੇ ਜਿੰਦੀਆਂ ਵਾਲੀ ਮਿਲਣੀ ਆ। ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸਦਾ ਵੀ ਇਹ ਜਿੰਦੇ ਤੇ ਜਿੰਦੀਆਂ ਲੱਗੀਆਂ ਕਿਉਂ ਆ। ਹਾਲਾਂਕਿ ਮੈਨੂੰ ਤਾਂ ਇੱਥੋਂ ਦੀ ਭਾਸ਼ਾ ਆਉਂਦੀ ਨਹੀਂ, ਪਰ ਜਿਹੜੇ ਸਾਡੇ ਇੱਥੇ ਬਾਦਸ਼ਾਹ ਸਾਹਿਬ, ਜਿਹੜੇ ਕਿ ਇੱਥੋਂ ਦੇ ਬੜੇ ਵੱਡੇ ਫੋਟੋਗ੍ਰਾਫਰ ਆ, ਵੀਡੀਓਗ੍ਰਾਫਰ ਆ, ਇੱਥੇ ਸੰਘਾ ਸਾਹਿਬ, ਉਹਨਾਂ ਨੇ ਆਲੇ ਦੁਆਲੇ ਪੁੱਛ ਕੇ, ਜਿਹੜੇ ਆ ਪੁਲਿਸ ਕਰਮਚਾਰੀ ਸਿਕਿਉਰਿਟੀ ਵਾਲੇ, ਇਹਨਾਂ ਨੇ ਪੁੱਛ ਕੇ ਦੱਸਿਆ ਵੀ ਭਾਈ ਜਿਹੜੇ ਇੱਥੇ ਪਿਆਰ ਦੇ ਹੈਗੇ ਨੇ ਝਰਨੇ ਫੁੱਟਦੇ ਆ, ਜਿਹੜੇ ਇੱਥੇ ਮੁਹੱਬਤੀ ਜੋੜੇ ਆ, ਉਹ ਆਪਦਾ ਪ੍ਰੇਮ ਦਰਸਾਉਣ ਦੇ ਲਈ ਤੇ ਪ੍ਰੇਮ ਸਾਡਾ ਬੱਝਿਆ ਰਵੇ, ਉਹ ਇੱਥੇ ਆ ਕੇ ਜਿੰਦੀ ਲਾ ਜਾਂਦੇ ਆ ਤੇ ਚਾਬੀ ਆਪਦੇ ਨਾਲ ਲੈ ਜਾਂਦੇ ਆ।
ਜਾਂ ਪਰਿਵਾਰ ਇੱਥੇ ਆਉਂਦੇ ਵੀ ਭਾਈ ਸਾਡੇ ਪਰਿਵਾਰ ਦੇ ਵਿੱਚ ਇਤਫਾਕ ਰਵੇ, ਮੁਹੱਬਤ ਰਵੇ, ਸਾਂਝ ਰਵੇ, ਤੇ ਇਸ ਹਿਸਾਬ ਦੇ ਨਾਲ ਆ ਕੇ ਆਪਦੀ ਜਿੰਦੀ ਲਾ ਜਾਂਦੇ ਆ। ਇਹਨਾਂ ਦਾ ਇਹ ਵਿਸ਼ਵਾਸ ਆ ਕਿ ਇਸ ਤਰੀਕੇ ਦੇ ਨਾਲ ਇੱਥੇ ਆ ਕੇ ਜੇਕਰ ਦੋ ਜਣਿਆਂ ਦੇ ਵੱਲੋਂ, ਮੁਹੱਬਤੀ ਜੋੜੇ ਵੱਲੋਂ ਜਾਂ ਪਰਿਵਾਰ ਦੇ ਵੱਲੋਂ ਜਿੰਦੀ ਲਾ ਦਿੱਤੀ ਗਈ ਤੇ ਚਾਬੀ ਨਾਲ ਲੈ ਜਾਂਦੇ ਆ। ਇਹ ਕਹਿੰਦੇ ਵੀ ਭਾਈ ਸਾਡਾ ਪਰਿਵਾਰ ਐਂ ਰਵੇ ਤੇ ਚਬਟਣਾ ਦੀ ਜੋੜੀ ਵਾਂਗੂ ਰਵੇ, ਉਹ ਸਾਡਾ ਪਰਿਵਾਰ ਆ ਜਿਹੜਾ ਬਿਲਕੁਲ ਇਕੱਠਾ ਰਵੇ, ਇਹਦੀ ਚਾਬੀ ਆ ਜਿਹੜੀ ਉਹ ਐਂ ਹੀ ਰਵੇ ਤੇ ਅਸੀਂ ਇੱਕ ਦੂਜੇ ਦੇ ਵਿੱਚ ਫਸੇ ਰਹਿ ਗਏ, ਜੁੜੇ ਰਹਿ ਗਏ। ਇਹਨੂੰ ਅੰਧ ਵਿਸ਼ਵਾਸ ਮੇਰੀ ਨਜ਼ਰ ਦੇ ਵਿੱਚ ਤਾਂ ਚਲੋ ਇਹ ਅੰਧ ਵਿਸ਼ਵਾਸ ਆ, ਕਿਸੇ ਦੇ ਲਈ ਇਹ ਬਹੁਤ ਵੱਡਾ ਵਿਸ਼ਵਾਸ ਹੋ ਸਕਦਾ ਤੇ ਆਪਾਂ ਚਲੋ ਉਹਦੇ ਉੱਤੇ ਟਿੱਪਣੀ ਨਹੀਂ ਕਰਦੇ। ਜਿਵੇਂ ਕਿ ਸਾਡੇ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੀ ਭਾਈ ਪ੍ਰੇਮੀ ਜੋੜੇ ਜਿਹੜੇ ਧਾਗਾ ਬੰਨ੍ਹ ਕੇ ਆਉਂਦੇ ਆ, ਕਿਤੇ ਭਾਈ ਕੋਈ ਹੋਰ ਤਰੀਕਾ ਅਪਣਾਉਂਦੇ ਆ, ਤੇ ਇਹ ਵੀ ਉਹਨਾਂ ਦਾ ਇੱਕ ਇੱਥੋਂ ਦੇ ਜਿਹੜੇ ਫਿਲਪੀਨੇ ਲੋਕ ਆ ਜਿਹੜੇ, ਇਹ ਉਹਨਾਂ ਦਾ ਇੱਕ ਤੌਰ ਤਰੀਕਾ। ਮੈਂ ਨਾ ਇੱਥੇ ਆਹ ਦੇਖੋ ਜੀ, ਆਹ ਮੈਂ ਕਿਹਾ ਜੀ ਆਹ ਜਿਵੇਂ ਜਿੰਦੀ ਚ ਜਿੰਦੀ ਫਸੀ ਆ, ਮਤਲਬ ਸਾਂਝੇ ਪਰਿਵਾਰਾਂ ਦਾ ਰੁਝਾਨ ਇੱਥੇ ਵੀ ਹੈਗਾ। ਮੈਨੂੰ ਲੱਗਦਾ ਸੀ ਵੀ ਇੱਥੇ ਛੋਟੇ ਛੋਟੇ ਪਰਿਵਾਰ ਆ, ਪਰ ਇਹ ਬਾਈ ਜੀ ਕਹਿੰਦੇ ਵੀ ਪਰਿਵਾਰ ਆ ਜਿਹੜੇ ਪੂਰੇ ਪੂਰੇ ਉਹ ਵੀ ਇੱਥੇ ਲਾ ਜਾਂਦੇ ਆ। ਮਤਲਬ ਇਹ ਵੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਸੁੱਖ ਨਾਲ ਪੈਂਤੀ ਅਠੱਤੀ ਜਣਿਆਂ ਦਾ ਪਰਿਵਾਰ ਆ ਇਹ। ਇਹਦਾ ਮਤਲਬ ਇਹ ਹੋਇਆ। ਪਰ ਹੋ ਸਕਦਾ ਵੀ ਭਾਈ ਜਿੰਦੀ ਦੇ ਉੱਤੇ ਕੋਈ ਜਿੰਦੀ ਲਾ ਗਿਆ ਹੋਵੇ, ਉਹਦੇ ਉੱਤੇ ਕੋਈ ਹੋਰ ਜਿੰਦੀ ਲਾ ਗਿਆ ਹੋਵੇ, ਪਰ ਜਿੰਨਾ ਕੁ ਆਕਾਰ ਆ ਉਹਦਾ ਤੇ ਜਿਹੋ ਜਿਹੇ ਹਾਲਾਤ ਆ ਉਹ ਕਿਸੇ ਇੱਕ ਨੇ ਹੀ ਆ ਕੇ ਲਾਏ ਆ। ਇਹ ਨਹੀਂ ਵੀ ਭਾਈ ਇੱਕ ਜਿੰਦੀ ਕੱਲ੍ਹ ਦੀ ਤੇ ਇੱਕ ਜਿੰਦੀ ਆ ਜਿਹੜੀ ਉਹ ਸਾਲ ਪਹਿਲਾਂ ਦੀ ਲੱਗੇ ਤੁਹਾਨੂੰ। ਸੋ ਇਹ ਹੈ ਜੀ ਕਿ ਲੋਕਾਂ ਦੇ ਆਪੋ ਆਪਣੇ ਵਿਸ਼ਵਾਸ ਜਾਂ ਅੰਧ ਵਿਸ਼ਵਾਸ ਹੁੰਦੇ ਆ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। ਇੱਥੇ ਬਰਨਾਲੇ ਦੇ ਵੱਲ ਇੱਕ ਪਿੰਡ ਆ, ਮੇਰੇ ਚੇਤੇ ਦੇ ਵਿੱਚੋਂ ਨਾਮ ਵਿਸਰ ਗਿਆ ਉਹਦਾ, ਤੇ ਉੱਥੇ ਜੂਨ ਦੇ ਮਹੀਨੇ ਦੇ ਵਿੱਚ ਤੇ ਜਿਹੜਾ ਇੱਕ ਦਰਖਤ ਆ ਉਹਦੇ ਤੋਂ ਪਾਣੀ ਦੀਆਂ ਬੂੰਦਾਂ ਡਿੱਗਦੀਆਂ ਹੁੰਦੀਆਂ ਸੀ, ਤੇ ਲੋਕਾਂ ਨੇ ਜਾ ਕੇ ਉੱਥੇ ਤੇ ਬੁੱਕ ਕਰਨਾ ਸ਼ੁਰੂ ਕਰਤਾ, ਕਹਿੰਦੇ ਵੀ ਇਹ ਮੀਂਹ ਪਾਉਣ ਵਾਲਾ ਦਰਖਤ ਆ, ਉੱਦਾਂ ਪਾਣੀ ਦੀ ਇੱਕ ਬੂੰਦ ਨਹੀਂ ਪੈ ਰਹੀ। ਪੱਖੋ ਕੈਂਚੀਆਂ, ਮੇਰੇ ਚੇਤੇ ਆ ਗਿਆ ਜੀ, ਪੱਖੋ ਕੈਂਚੀਆਂ ਪਿੰਡ ਆ। ਉਹਨੂੰ ਜਾ ਕੇ ਲੋਕਾਂ ਨੇ ਪੂਜਣਾ ਸ਼ੁਰੂ ਕਰਤਾ, ਜਿਨ੍ਹਾਂ ਦੇ ਜਵਾਕ ਨਹੀਂ ਹੁੰਦਾ ਉਹਨਾਂ ਨੇ ਮੱਥਾ ਟੇਕਣਾ ਸ਼ੁਰੂ ਕਰਤਾ। ਜਦੋਂ ਉਹਦੀ ਚਾਰੇ ਪਾਸੇ ਚਰਚਾ ਬਹੁਤ ਹੋ ਗਈ, ਲੋਕ ਉੱਥੇ ਆ ਕੇ ਤੇ ਬੈਠੇ ਰਿਹਾ ਕਰਨ। ਫਿਰ ਕਹਿੰਦੇ ਜੀ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਆਏ, ਉਹਨਾਂ ਨੇ ਆ ਕੇ ਕਹਿੰਦੇ ਜੀ ਉੱਥੇ ਪਤਾ ਕੀਤਾ ਤਾਂ ਉਸ ਦਰਖਤ ਨੂੰ ਲਾਖ ਦਾ ਕੀੜਾ ਲੱਗਾ ਸੀ। ਉਹ ਜਿਹੜਾ ਕੀੜਾ ਜਦੋਂ ਮਲ ਤਿਆਗ ਕਰਨਾ ਸੀ, ਪਿਸ਼ਾਬ ਕਰਨਾ ਸੀ, ਪੋਟੀ ਕਰਨਾ ਸੀ, ਉਹ ਬੂੰਦ ਜਦੋਂ ਡਿੱਗਦੀ ਸੀ ਲੋਕ ਥੱਲੇ ਖੜੇ ਐਂ ਕਰਦੇ ਸੀ, ਕੈਚ ਕਰਕੇ ਤੁਹਾਨੂੰ ਚੱਟ ਲੈਂਦੇ ਹੁੰਦੇ ਸੀ। ਯਾਨੀ ਕਿ ਇਹ ਮੂਰਖਤਾ ਦੀਆਂ ਉਦਾਹਰਨਾਂ ਸਾਡੇ ਪੰਜਾਬ ਦੇ ਵਿੱਚ ਜਾਂ ਪੰਜਾਬੋਂ ਬਾਹਰਲੀਆਂ ਹੋਰ ਥਾਵਾਂ ਤੇ ਆ, ਪਰ ਵਿਸ਼ਵਾਸ ਜਾਂ ਅੰਧ ਵਿਸ਼ਵਾਸ ਇਸ ਰੂਪ ਦੇ ਵਿੱਚ ਵੀ ਹੈਗੇ ਆ ਵੀ ਭਾਈ ਪਿਆਰ ਬਣਿਆ ਰਵੇ, ਇਹ ਸਾਡਾ ਸਤਿਕਾਰ ਬਣਿਆ ਰਵੇ। ਹਾਲਾਂਕਿ ਇਹਦਾ ਕੋਈ ਤੌਰ ਤਰੀਕਾ ਤਾਂ ਨਹੀਂ ਆ, ਦੁਨੀਆ 'ਚ ਕਿੱਥੇ ਦੀ ਕਿੱਥੇ ਪਹੁੰਚ ਗਈ। ਜੇ ਜਿੰਦਾ ਲਾਏ ਤੋਂ ਇੱਥੇ ਮਸਲੇ ਹੱਲ ਹੁੰਦੇ ਹੋਣ ਤਾਂ ਪੰਜਾਬ ਦੇ ਵਿੱਚ ਤਾਂ ਇਸ ਵੇਲੇ ਕਚਹਿਰੀਆਂ ਭਰੀਆਂ ਪਈਆਂ, ਲੜਾਈਆਂ ਹੋਣ ਹੀ ਨਾ। ਇੰਡੀਆ ਦੇ ਵਿੱਚ ਤਾਂ ਕਦੇ ਤਲਾਕ ਹੋਵੇ ਹੀ ਨਾ ਜੇ ਪੰਜਾਹ ਰੁਪਈਆਂ ਦੇ ਜਿੰਦੇ ਨਾਲ ਮਸਲਾ ਹੱਲ ਹੁੰਦਾ ਹੋਵੇ। ਮਤਲਬ ਇਹ ਵੀ ਇਹ ਹੈ ਤਾਂ ਅੰਧ ਵਿਸ਼ਵਾਸ, ਪਰ ਹੁਣ ਜਦੋਂ ਉਮਰ ਦਾ ਇੱਕ ਪੜਾਅ ਹੁੰਦਾ, ਜਦੋਂ ਐਂ ਲੱਗਦਾ ਹੁੰਦਾ ਵੀ ਮੇਰੀ ਜਿਹੜੀ ਮੂਵਮੈਂਟ ਆ, ਹੁਣ ਆਪਾਂ ਵੀ ਤਾਂ ਕਿੱਕਰਾਂ ਦੇ ਉੱਤੇ ਦਿਲ ਬਣਾਈ ਜਾਂਦੇ ਆ। ਪੰਜਾਬ ਦਾ ਕੋਈ ਸਫੈਦਾ ਨਹੀਂ ਛੱਡਿਆ ਆਪਾਂ, ਜਿਹੜੇ ਤੇ ਦਿਲ ਦੇ ਵਿੱਚ ਨਹੀਂ ਤੀਰ ਨਹੀਂ ਲੰਘਾਇਆ, ਉਹ ਕੋਈ ਪਿਆਰ ਅਮਰ ਥੋੜੀ ਹੁੰਦਾ, ਉਹ ਮੂਰਖਤਾ ਹੀ ਆ ਨਾ। ਪਰ ਇਹ ਵੀ ਉਵੇਂ ਹੀ ਆ ਵੀ ਇਹ ਹੈ ਤਾਂ ਉਹੋ ਜਿਹੀ ਗੱਲ ਹੀ ਆ, ਪਰ ਭਾਈ ਇਹਨਾਂ ਦਾ ਯਕੀਨ ਆ। ਆ ਇੱਕ ਵਾਰੀ ਤੁਸੀਂ ਦ੍ਰਿਸ਼ ਦਿਖਾ ਲਿਓ ਜੀ, ਇਹ ਹੈਗਾ ਜੀ ਮਾਲ ਆਫ ਏਸ਼ੀਆ, ਇਹ ਬਿਲਕੁਲ ਪੂਰਾ ਰੰਗ ਰੰਗੀਲਾ ਇਸ ਵੇਲੇ, ਲਗਭਗ ਦਸ ਵਜੇ ਦਾ ਵੇਲਾ ਇਸ ਵੇਲੇ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ, ਇੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁੱਛੋ ਕੁਛ ਨਾ। ਮੈਂ ਪੁੱਛਿਆ ਬਾਈ ਜੀ, ਮਨੀਲਾ ਵਰਗੇ ਦੇਸ਼ ਦੇ ਵਿੱਚ ਜਿੱਥੇ ਅਸੀਂ ਆਰਥਿਕ ਕਮਜ਼ੋਰੀ ਕਹਿੰਦੇ ਆ, ਕਿਉਂ? ਤੇ ਮੈਨੂੰ ਬਾਈ ਜੀ ਨੇ ਦੱਸਿਆ, ਉਹ ਕਹਿੰਦੇ ਜੀ ਅਸਲ ਦੇ ਵਿੱਚ ਲੋਕਾਂ ਦੇ ਘਰ ਬੜੇ ਭੀੜੇ ਆ ਤੇ ਲੋਕ ਤਾਜ਼ੀ ਹਵਾ ਖਾਣ ਪੀਣ ਦੇ ਲਈ ਤੇ ਇੱਥੇ ਆ ਜਾਂਦੇ ਵੀ ਤੁਰ ਫਿਰ ਕੇ ਮੇਲਾ ਦੇਖੀਏ। ਇਹਨਾਂ ਨੇ ਇਹ ਵੀ ਦੱਸਿਆ ਵੀ ਭਾਈ ਜਿਹੜਾ ਪੰਜ ਛੇ ਵਾਲਾ ਫਾਰਮੂਲਾ ਇੱਥੋਂ ਦੇ ਪੰਜਾਬੀਆਂ ਦਾ, ਜਿਹਨੇ ਤੇ ਪੰਜ ਹਜ਼ਾਰ ਲੈਣਾ ਤੇ ਛੇ ਹਜ਼ਾਰ ਲੈਣਾ, ਇਹ ਕਹਿੰਦੇ ਕਈ ਵਾਰੀ ਦਸ ਹਜ਼ਾਰ ਰੁਪਇਆ ਇੱਥੋਂ ਲੈ ਕੇ ਵਿਆਜੂ ਫੜ ਕੇ ਤੇ ਸਾਰਾ ਟੱਬਰ ਇੱਥੇ ਰੈਸਟੋਰੈਂਟ ਦੇ ਵਿੱਚ ਆਲੀਸ਼ਾਨ ਖਾਣਾ ਵੀ ਖਾਣਾ ਜਾਂਦੇ ਆ, ਦੋ ਮਹੀਨੇ ਦੇ ਵਿੱਚ ਮੋੜ ਕੇ ਤੇ ਫਿਰ ਫੇਰ ਲੈ ਲੈਂਦੇ ਆ। ਯਾਨੀ ਕਿ ਉਹਨਾਂ ਦਾ ਤਰੀਕਾ ਇੱਕ ਜ਼ਿੰਦਗੀ ਜਿਉਣ ਦਾ, ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਸੋ ਬਹੁਤ ਸੋਹਣਾ ਮਾਹੌਲ ਆ, ਬਿਲਕੁਲ ਉਵੇਂ ਆ ਜਿਵੇਂ ਆਪਾਂ ਦੁਬਈ ਜਾਂਦੇ ਪਾਮ ਜੁਮੇਰਾ ਖੇਤਰ ਦੇ ਵਿੱਚ ਆ, ਬਿਲਕੁਲ ਉਵੇਂ ਆ ਜਿਵੇਂ ਨਿਆਗਰਾ ਫਾਲ ਦੇ ਬਾਹਰ-ਬਾਹਰ ਸਾਰਾ ਖੁੱਲ੍ਹਾ ਦ੍ਰਿਸ਼ ਆ, ਉੱਥੇ ਵੀ ਇੰਨੀ ਸੰਗਤ ਹੁੰਦੀ ਆ। ਬਿਲਕੁਲ ਇਵੇਂ ਆ ਜਦੋਂ ਬੁਰਜ ਖਲੀਫਾ ਵੱਲ ਜਾਂਦੇ ਆ ਤੇ ਥੱਲੜੇ ਜਿੱਥੇ ਪਾਸੇ ਫਾਊਂਟੇਨ ਡਾਂਸ ਹੁੰਦਾ, ਉਸ ਥਾਂ ਦੇ ਉੱਤੇ ਵੀ ਪੰਜਾਬੀ, ਗੈਰ ਪੰਜਾਬੀ, ਦੁਨੀਆ ਭਰ ਦੇ ਵਿੱਚੋਂ ਆਏ ਹੋਏ ਲੋਕ ਆ ਜਿਹੜੇ, ਉਹ ਇਵੇਂ ਖੜੇ ਹੁੰਦੇ ਆ। ਸੋ ਸਾਨੂੰ ਇੱਥੇ ਚੰਗਾ ਲੱਗਾ ਜੀ। ਆ ਚੰਡੋਲ ਵੀ ਆ, ਇਹ ਬਿਲਕੁਲ ਉਹਨੂੰ ਮੈਂ ਇੱਕ ਥਾਂ ਤੇ ਗਿਆ ਸੀਗਾ, ਉਹਨੂੰ ਸਕਾਈ ਲੇਨ ਕਿਹਾ ਸੀ, ਉਹਨੂੰ ਪਤਾ ਨਹੀਂ ਕੀ ਸੀਗਾ। ਬਿਲਕੁਲ ਇਹ ਉਵੇਂ ਹੀ ਉਚਾਈ ਵਾਲੀ ਚੰਡੋਲ ਆ, ਜਾਂ ਆਪਾਂ ਇਹਨੂੰ ਕਹਿ ਦਈਏ ਵੀ ਇਹ ਹੈਗਾ ਜੀ ਇੰਗਲੈਂਡ ਦੇ ਵਿੱਚ ਵੀ ਆ, ਇਹੋ ਜਿਹਾ ਮਾਹੌਲ ਆ ਜਿਹੜਾ, ਤੇ ਸੋਹਣਾ ਦ੍ਰਿਸ਼ ਆ, ਬਿਲਕੁਲ ਜਗਮਗ ਜਗਮਗ ਕਰਦੀ ਇਸ ਵੇਲੇ ਰਾਤ ਆ ਇੱਥੋਂ ਦੀ, ਤੇ ਲੱਗਦਾ ਹੀ ਨਹੀਂ ਵੀ ਭਾਈ ਇਹਨਾਂ ਲੋਕਾਂ ਨੂੰ ਇਸ ਵੇਲੇ ਹੋਊਗਾ ਵੀ ਭਾਈ ਹੁਣ ਅਸੀਂ ਘਰਾਂ ਨੂੰ ਜਾਈਏ ਜਾਂ ਕਿਵੇਂ ਆ। ਪਰ ਆਹ ਦ੍ਰਿਸ਼ ਦੇਖ ਕੇ ਮੇਰਾ ਚਿੱਤ ਕੀਤਾ ਵੀ ਇਹ ਵੀਡੀਓ ਦੇ ਰੂਪ ਦੇ ਵਿੱਚ ਜ਼ਰੂਰ ਕਾਬੂ ਕੀਤੇ ਜਾਣ। ਤੇ ਆਹ ਪਤਾ ਨਹੀਂ ਭਾਈ ਕਿਹਦੀ ਮੁਹੱਬਤ ਆ ਜੁੜੀ ਪਈ ਆ, ਆਹ ਸੱਚਾ ਪਤਾ ਨਹੀਂ ਕਿਹਦਾ ਹੋਇਆ ਪਿਆ। ਆਪਣੇ ਤਾਂ ਉੱਥੇ ਘੰਟੇ ਘੰਟੇ ਬਾਅਦ ਸੱਚਾ ਹੁੰਦਾ। ਆਹ ਦੇਖ ਲਓ ਜੀ, ਆਹ ਕਿਸੇ ਨੂੰ ਤਾਜ਼ਾ ਹੀ ਹੋਇਆ। ਇਹ ਜਿੰਦੇ ਦੇ ਹਾਲਾਤ ਦੱਸਦੇ ਆ ਵੀ ਇਹ ਠੀਕ ਆ ਹਲੇ। ਆਹ ਵੀ ਆਹ ਦੇਖੋ ਜੀ, ਆਹ ਆਹ ਦਿਲਨੁਮਾ, ਇਹਨਾਂ ਨੇ ਚਾਬੀ ਕਿਵੇਂ ਸਾਂਭ ਕੇ ਰੱਖੀ ਹੋਊਗੀ, ਮੇਰੇ ਲਈ ਇਹ ਸਵਾਲ ਆ ਵੀ ਭਾਈ ਮੇਰੀ ਤਾਂ ਆਪਦੀ ਜਿੰਦੀ ਦੀ ਚਾਬੀ ਨਿੱਤ ਗਵਾਚੀ ਰਹਿੰਦੀ ਆ, ਆਪਣੇ ਤਾਂ ਗਵਾਚੀਆਂ ਰਹਿੰਦੀਆਂ। ਮੋਟਰਸਾਈਕਲ ਦੀ ਚਾਬੀ ਬਣਵਾਉਣ ਦੇ ਲਈ ਢਾਈ ਸੌ ਰੁਪਏ ਉਹ ਲੈ ਗਿਆ ਇੱਕ ਦਿਨ, ਸਾਡੀ ਤਾਂ ਚਾਬੀ ਗਵਾਚੀ ਰਹਿੰਦੀ ਆ, ਸਾਡੇ ਤਾਂ ਮੁੱਕਣੀ ਨਹੀਂ ਸੀ ਇਸ ਹਿਸਾਬ ਨਾਲ। ਪਰ ਖੈਰ ਕੁੱਲ ਮਿਲਾ ਕੇ ਗੱਲ ਇਹ ਵੀ ਭਾਈ ਇਹ ਦ੍ਰਿਸ਼ ਦੇਖਣ ਵਾਲਾ ਸੀ, ਤੇ ਪਰਲੇ ਪਾਰ ਵਾਲਾ ਦ੍ਰਿਸ਼ ਆ ਜਿਹੜਾ ਮੇਰੇ ਵਾਸਤੇ ਹੈਰਾਨੀਜਨਕ ਆ, ਕਿਉਂਕਿ ਸਾਡੇ ਤਾਂ ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਵੀ ਭਾਈ ਆਹ ਦੇਖੋ ਜੀ ਬੁਰਾ ਹਾਲ ਹੋ ਗਿਆ, ਬੌਂਕੇ ਦਿਹਾੜੇ ਆ। ਆਪਣੇ ਤਾਂ ਸਾਉਣ ਭਾਦੋਂ ਦੇ ਵਿੱਚ ਬੰਨ ਟੁੱਟ ਗਿਆ, ਇੰਨੀ ਫਸਲ ਬਰਬਾਦ ਹੋ ਗਈ, ਸਾਡੇ ਕੋਲੋਂ ਬੰਨ ਨਹੀਂ ਵੱਜਦੇ ਗੇ। ਪਰ ਆਹ ਦੇਖੋ ਜੀ ਸਮੁੰਦਰ ਪੂਰੀ ਜਾਂਦੇ ਆ, ਸਮੁੰਦਰ ਪੂਰੀ ਜਾਂਦੇ ਆ। ਆਹ ਦੇਖੋ ਜੀ ਪਰਲੇ ਪਾਸੇ ਇਹ ਸਾਰੀ ਮਸ਼ੀਨਾਂ ਲੱਗੀਆਂ ਹੋਈਆਂ ਸਮੁੰਦਰ ਨੂੰ ਪੂਰਨ ਵਾਸਤੇ, ਤੇ ਆਹ ਸਮੁੰਦਰ ਆ ਜਿਹੜਾ ਜਿਹਨੂੰ ਆਪਾਂ ਬੰਨ ਕਹਿ ਸਕਦੇ ਆ, ਇਹ ਉਹ ਬੰਨ ਆ। ਇਹਨੂੰ ਪਤਾ ਨਹੀਂ ਕਿਵੇਂ ਕਿਹੋ ਜਿਹੀ ਮਿੱਟੀ ਹੋਊਗੀ, ਕਿਵੇਂ ਭਰਦੇ ਹੋਣਗੇ, ਕੀ ਸਿਸਟਮ ਆ ਇਹਨਾਂ ਦਾ। ਪਰ ਦੇਖੋ ਤਕਨੀਕ ਦੀ ਗੱਲ ਆ, ਤਰੱਕੀ ਦੀ ਗੱਲ ਆ। ਬਹੁਤ ਗੱਲਾਂ ਅਸੀਂ ਇੱਥੇ ਆ ਕੇ ਦੇਖੀਆਂ, ਬੜਾ ਕੁਝ ਇੱਥੇ ਆ ਕੇ ਸਿੱਖਿਆ, ਬੰਦਾ ਤੁਰ ਫਿਰ ਕੇ ਗੱਲਾਂ ਬਾਤਾਂ ਸਿੱਖਦਾ। ਪਰ ਇਹ ਹੈਰਾਨੀਜਨਕ ਗੱਲਾਂ ਸਾਡੇ ਲਈ ਕਈ ਵੀ ਭਾਈ ਇਹ ਲੋਕ ਆ ਜਿਹੜੇ ਅਮੀਰ ਤੋਂ ਅਮੀਰ ਵੀ ਆ ਤੇ ਗਰੀਬ ਤੋਂ ਗਰੀਬ ਵੀ ਆ, ਬਸਤੀਆਂ ਦੇ ਵਿੱਚ ਰਹਿੰਦੇ ਵੀ ਆ ਤੇ ਥੋੜੇ ਜਿਹੇ ਉਸ ਤੋਂ ਚੰਗੇ ਵੀ ਆ। ਪੰਜਾਬੀਆਂ ਦਾ ਕਾਰੋਬਾਰ ਨੱਬੇ ਫੀਸਦੀ ਤੋਂ ਵੱਧ ਵਿਆਜੂ ਪੈਸੇ ਦੇਣ ਦੇ ਉੱਤੇ ਚੱਲਦਾ ਤੇ ਕੁਝ ਕੁ ਪੰਜਾਬੀਆਂ ਨੇ ਆਪਦੇ ਹੋਰ ਕਾਰੋਬਾਰ ਵੀ ਸ਼ੁਰੂ ਕੀਤੇ, ਪਰ ਇੰਨੇ ਨਹੀਂ, ਆਪਾਂ ਇਹਦੇ ਉੱਤੇ ਨਿਰਭਰ ਆ। ਪਰ ਹਾਂ, ਸਾਨੂੰ ਵੀਰ ਜੀ ਨੇ ਇੱਕ ਦੱਸਿਆ, ਉਹ ਕਹਿੰਦਾ ਵੀ ਸਾਡੇ ਬੱਚੇ ਜਿਹੜੇ ਆ ਉਹਨਾਂ ਨੂੰ ਅਸੀਂ ਪੜ੍ਹਾਇਆ ਲਿਖਾਇਆ ਇਸ ਕੰਮ ਚੋਂ, ਪਰ ਉਹ ਦੁਨੀਆ ਦੇ ਹੋਰ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ ਆ ਤੇ ਜਾ ਰਹੇ ਆ। ਤਾਂ ਤੁਹਾਡੇ ਸਾਰਿਆਂ ਦੇ ਪਿੰਡ ਸਲਾਮਤ ਰਹਿਣ, ਅੰਧ ਵਿਸ਼ਵਾਸ ਤੋਂ ਦੂਰੀ ਬਣੀ ਰਵੇ, ਸਾਡੇ ਦੇਸ਼ ਦੇ ਵਿੱਚ ਵੀ ਸੋਹਣੀ ਤਰੱਕੀ ਹੋਵੇ। ਅਸੀਂ ਇਹ ਤਾਂ ਨਹੀਂ ਗੱਲ ਕਹਿੰਦੇ ਵੀ ਭਾਈ ਸਮੁੰਦਰ ਦਰਿਆ ਭਰ ਦਿਓ, ਪਰ ਇੰਨੀ ਗੱਲ ਜ਼ਰੂਰ ਕਹਿੰਦੇ ਵੀ ਭਾਈ ਬੰਨਾਂ ਦਾ ਪ੍ਰਬੰਧ ਕਰ ਲਿਆ ਕਰੋ, ਵੀ ਜੇ ਚਾਰ ਦਿਨ ਮੀਂਹ ਆ ਗਿਆ ਤੇ ਭਾਈ ਫਲਾਣਾ ਬੰਨ ਟੁੱਟ ਗਿਆ, ਦੋ ਦਿਨ ਮੀਂਹ ਆ ਗਿਆ ਫਲਾਣਾ ਟੁੱਟ ਗਿਆ। ਆਪਾਂ ਉਡੀਕੀ ਜਾਂਦੇ ਰਹਿੰਦੇ ਆ ਵੀ ਭਾਈ ਸਾਉਣ ਦਾ ਮਹੀਨਾ ਸ਼ੁਰੂ ਹੋਊ ਤੇ ਫਿਰ ਬੰਨ ਮਾਰਾਂਗੇ। ਮਿਹਰਬਾਨੀ।